ਅਰਦਾਸਾਂ ਕਰਨਗੇ, ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਸਾਡੀਆਂ ਝੋਲੀਆਂ ਭਰ ਦੇ, ਸਾਨੂੰ ਖੁਸ਼ੀਆਂ ਲਿਆ। ਖੁਸ਼ੀਆਂ ਤੁਹਾਡੇ ਸਵਾਹ ਆਉਣੀਆਂ। ਤੁਸੀਂ ਕੁਦਰਤ ਦਾ ਕਿੱਡਾ ਵੱਡਾ ਖਿਲਵਾੜ ਕਰ ਰਹੇ ਹੋ, ਕਦੇ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ, ਜਿਹਨੂੰ ਤੁਸੀਂ ਲੱਭਦੇ ਫਿਰਦੇ ਹੋ ਕਿਤੇ ਹੋਰ? ਇਹ ਕੁਦਰਤ 'ਚ ਵਸਦਾ ਹੈ, ਇਹ ਕਣ ਕਣ 'ਚ ਵਸਦਾ ਹੈ, ਇਹ ਦਰਖਤਾਂ 'ਚ ਵਸਦਾ ਹੈ, ਇਹ ਬਨਸਪਤੀ 'ਚ ਵ- ਵਸਦਾ ਹੈ। ਇਹ ਜਿਹੜੇ ਤੁਸੀਂ ਆਹ ਦਿਖਾਈ ਮਾੜਾ ਜਿਹਾ, ਆਹ ਦਿਖਾ ਦੇ, ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰਾਂ, ਉਹ ਤੱਕ ਦਿਖਾ ਦੇ, ਐ ਨੂੰ ਤੁਰਿਆ ਤੁਰਿਆ, ਐ ਨੂੰ ਦਿਖਾ ਦੇ, ਉਹ ਤੱਕ ਸਾਰੇ ਫੂਕ ਤੇ ਲਾ ਕੇ ਅੱਗ। ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ, ਇਹ ਨਹੀਂ ਸਮਝ ਸਕਦੇ, ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ। ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਂਹ ਪੈਂਦੀ ਹੈ ਨਾ, ਫਿਰ ਇਹ ਚੀਕਾਂ ਮਾਰਦੇ ਆ, ਸਾਡੀ ਗੜਿਆਂ ਨੇ ਫਸਲ ਮਾਰਤੀ, ਸਾਡੇ ਦਸ ਗੱਟੇ ਘੱਟ ਨਿਕਲੇ, ਝਾੜ ਘਟ ਗਿਆ, ਸਾਡਾ ਮੁੰਡਾ ਚਿੱਟੇ ਤੇ ਲੱਗ ਗਿਆ, ਸਾਡਾ ਕੋਈ ਐਕਸੀਡੈਂਟ 'ਚ ਮਰ ਗਿਆ। ਤੁਸੀਂ ਕਿੰਨੇ ਰੁੱਖਾਂ ਦੇ ਕਾਤਲ ਹੋ, ਸੋਚਿਆ ਕਦੇ? ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ। ਇਹਨਾਂ 'ਚ ਵੀ ਜਾਨ ਹੈ, ਇਹ ਵੀ ਮਹਿਸੂਸ ਕਰਦੇ ਆ, ਸੋਚਦੇ ਆ, ਦਰਦ ਨੂੰ ਸਮਝਦੇ ਆ, ਖੁਸ਼ੀ ਨੂੰ ਮਾਣਦੇ ਆ। ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹਿੰਦਾ, ਇਹ ਜੜ ਜੂਨੀ ਚ ਆਉਂਦੇ ਆ। ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁ ਰਚ ਦੀਨੀ। ਜਿੰਨੀ ਉਤਪਤੀ ਹੋਈ ਆ, ਇਹਨਾਂ ਚੀਜ਼ਾਂ ਤੋਂ ਹੋਈ ਆ। ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਗੇੜੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗ ਆਪਾਂ ਲਾ ਸਕਦੇ? ਜੇ ਨਹੀਂ ਸਾਨੂੰ ਸਰਦਾ ਅੱਗ ਲਾਏ ਬਿਨਾਂ, ਲਾ ਲਓ ਅੱਗ, ਪਿੱਛੇ ਕਰਕੇ ਲਾ ਲਓ ਯਾਰ। ਲੱਖਾਂ ਦਰਖਤ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਫੂਕਦੇ ਹੋ। ਇਸੇ ਕਰਕੇ ਅੱਜ ਪੰਜਾਬੀਓ ਤੁਸੀਂ ਔਖੇ ਹੋ, ਦੁਖੀ ਹੋ, ਹਰ ਬੰਦਾ ਬਿਮਾਰ ਆ, ਹਸਪਤਾਲ ਭਰੇ ਪਏ ਆ, ਚੀਕਾਂ ਪਈਆਂ ਤੁਹਾਡੀਆਂ ਵੱਜਦੀਆਂ। ਪਰ ਸੋਚੋ ਯਾਰ, ਮੈਂ ਤੁਹਾਡੇ ਚਿੱਤੜਾਂ ਨੂੰ ਅੱਗ ਲਾਵਾਂ, ਮਾੜੀ ਜੀ ਨੇੜੇ ਕਰਾਂ ਤੁਹਾਡੇ, ਮੈਂ ਮਾੜਾ ਜਿਹਾ ਲਾ ਕੇ ਲਾਂਬੂ ਕਿਸੇ ਚੀਜ਼ ਨਾਲ ਲਪੇਟ ਕੇ ਲੀਰ ਕਿਸੇ ਡੰਡੇ ਦੇ ਉੱਤੇ ਦੇ ਉੱਤੇ ਲਾ ਕੇ ਮਾੜਾ ਪੈਟਰੋਲ ਤੁਹਾਡੇ ਨੇੜੇ ਕਰਾਂ ਚਿੱਤੜਾਂ ਦੇ, ਮਾਰੋਗੇ ਨਾ, ਭੜਕੋਗੇ ਨਾ ਵੀ ਯਾਰ ਤੁਸੀਂ ਐਡੇ ਐਡੇ ਦਰਖਤ ਖੜੇ ਫੂਕਦੇ ਨੇ, ਕੋਈ ਦਰਦ ਨਹੀਂ ਯਾਰ। ਇਹ ਵੀ ਰੋਂਦੇ ਨੇ ਯਾਰ, ਇਹ ਵੀ ਬਿਲਕਦੇ ਆ, ਚੀਕਾਂ ਮਾਰਦੇ, ਅੱਗ ਲੱਗ ਜਾਂਦੀ। ਜਿਉਂਦੇ ਜਿਵੇਂ ਆਪਾਂ ਬੰਦੇ ਨੂੰ ਸਾੜ ਕੇ, ਤੁਸੀਂ ਜਿਉਂਦਿਆਂ ਨੂੰ ਸਾੜ ਰਹੇ ਹੋ। ਇਹਦਾ ਖਮਿਆਜਾ ਹਾਲੇ ਤੁਸੀਂ ਭੁਗਤੋਗੇ ਹੋਰ ਵੀ, ਮੇਰੀ ਗੱਲ ਚੇਤੇ ਰੱਖਿਓ। ਹਰ ਸਾਲ ਮੈਂ ਕਲਪਦਾ, ਹਰ ਸਾਲ ਅਸੀਂ ਹਜ਼ਾਰਾਂ ਰੁੱਖ ਰੁੱਖ ਲਾਉਣੇ ਆ। ਆ ਹੁਣ ਇੰਨੀ ਗਰਮੀ ਆ, ਪਾਣੀ ਪਾਉਂਦੇ ਫਿਰਦੇ ਆ, ਇਹ ਮਿੰਟ ਤੇ ਲਾ ਕੇ ਸੀਖ ਹੋ ਜਾਂਦੇ ਆ ਜੀ। ਆਹ ਮਚਾਏ ਪਿਆ ਆ, ਮੇਰੇ ਪਿੰਡ ਦੇ ਲੋਕਾਂ ਦੀ ਕਰਤੂਤ ਆ ਇਹ, ਤੇ ਮੇਰੇ ਪਿੰਡ ਚ ਮਚਾਏ ਹੋਏ ਆ। ਹਰ ਸਾਲ ਮੈਂ ਲਾਉਣਾ। ਉੱਥੇ ਗਾਹਾਂ ਇੱਕ ਨੇ ਅੱਗ ਲਾਈ ਪਈ ਆ, ਉਹ ਦਿਖਾ ਦੇ, ਅੱਗ ਵੀ ਦਿਖਾ ਦੇ।
ਇੱਧਰੋਂ ਵੀ ਦਿਖਾ ਦੇ ਅੱਗ, ਆਹ ਵੀ ਦਿਖਾ ਦੇ, ਆਹ ਦਿਖਾ, ਆਹ ਚੱਲੀ ਜਾਂਦੀ ਦਿਖਾ, ਆਹ ਦੇਖੀ, ਉਹ ਦੇਖ, ਉਹ ਚੱਲਦੀ ਆ ਨਾ ਅੱਗ, ਦੇਖਿਓ ਮਾੜਾ ਜਿਹਾ। ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲਓ, ਪਤਾ ਨਹੀਂ ਕਿਹੜੇ ਸੱਜਣ ਨੇ ਅੱਗ ਲਾਈ ਆ। ਉਹ ਦੇਖ ਲੈ, ਉਹ ਮੋਟਰ ਤੇ ਖੜੇ ਵੀ ਉਹਨੇ ਮੋਟਰ ਦੇ ਨੇੜੇ ਵੀ ਆਦੇ ਕਿਹੜਾ ਲਾਇਆ। ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ, ਉਹ ਸਾਰੀਆਂ ਮੱਚਣਗੀਆਂ। ਆਹ ਕੁਛ ਕਰਦੇ ਆ। ਫਿਰ ਅਸੀਂ ਦੁਖੀ ਆ ਜੀ। ਗੁਰਦੁਆਰੇ ਜਾਣਗੇ, ਅਰਦਾਸਾਂ ਕਰਨਗੇ, ਹੇ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦੇ, ਸਾਨੂੰ ਖੁਸ਼ੀਆਂ ਲਿਆ। ਖੁਸ਼ੀਆਂ ਤੁਹਾਡੇ ਸਵਾਹ ਆਉਣੀਆਂ। ਤੁਸੀਂ ਕੁਦਰਤ ਦਾ ਕਿੱਡਾ ਵੱਡਾ ਖਿਲਵਾੜ ਕਰ ਰਹੇ ਹੋ, ਕਦੇ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ, ਜਿਹਨੂੰ ਤੁਸੀਂ ਲੱਭਦੇ ਫਿਰਦੇ ਹੋ ਕਿਤੇ ਹੋਰ? ਇਹ ਕੁਦਰਤ 'ਚ ਵਸਦਾ ਹੈ, ਇਹ ਕਣ ਕਣ 'ਚ ਵਸਦਾ ਹੈ, ਇਹ ਦਰਖਤਾਂ 'ਚ ਵਸਦਾ ਹੈ, ਇਹ ਬਨਸਪਤੀ 'ਚ ਵਸਦਾ ਹੈ। ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਆ, ਟਟੀਹਰੀਆਂ ਦੇ ਬੱਚੇ ਫੂਕੇ ਆ, ਕਿੰਨੇ ਕਣ ਮਚਾਏ ਆ, ਇਹ ਉਹਨਾਂ 'ਚ ਵਸਦਾ। ਸਮਝੋ, ਸਮਝੋ, ਨਹੀਂ ਹੋਰ ਵੀ ਔਖੇ ਹੋਵੋਗੇ। ਮੇਰੀ ਗੱਲ ਚੇਤੇ ਰੱਖੋ, ਸਮਝੋ ਗੱਲ ਨੂੰ। ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜੇ ਲਾਓ, ਕਿੰਨੀ ਕੁ ਫਰਕ ਹੈ? ਜੇ ਪੰਜ ਲੀਟਰ ਤੇਲ ਵੀ ਮਚਾ ਦੋਗੇ ਟਰੈਕਟਰ ਦੇ ਨਾਲ ਯਾਰ, ਕੀ ਫਰਕ ਪੈਂਦਾ? ਪਰ ਨਹੀਂ, ਸੋਨੂੰ ਅਕਲ ਨਹੀਂ ਆਉਣੀ। ਭੱਤਾ ਭਨਾ ਕੇ ਅਕਲ ਨਹੀਂ ਤੁਹਾਨੂੰ ਆਈ, ਨੁਕਸਾਨ ਕਰਾਈ ਜਾਂਦੇ ਹੋ। ਜਵਾਨੀ ਸਾਡੀ ਮਰੀ ਜਾਂਦੀ ਹੈ, ਜਵਾਕ ਸਾਡੇ ਪੈਦਾ ਹੋਣੋਂ ਹਟ ਗਏ। ਬੁਰਾ ਹਾਲ ਹੈ, ਜੀਭ ਨਿਕਲੀ ਪਿਆ ਗਿੱਠ ਦੀ ਲੋਕਾਂ ਦੀ, ਹਰ ਇੱਕ ਬੰਦਾ ਬਿਮਾਰ ਹੈ, ਦਵਾਈਆਂ ਲੈ ਕੇ ਤੁਹਾਨੂੰ ਨੀਂਦ ਆਉਂਦੀ ਹੈ, ਪਰ ਤੁਸੀਂ ਨਹੀਂ ਅਕਲ ਲੈ ਸਕਦੇ। ਇਹ ਗੁਰਬਾਣੀ ਕਹਿੰਦੀ ਆ, ਬੰਦਿਆ ਸਮਝ ਲੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਐਵੇਂ ਨਹੀਂ ਕਿਹਾ। ਨਾ ਪਾਣੀ ਨੂੰ ਸਾਂਭਦੇ ਹੋ, ਨਾ ਧਰਤੀ ਨੂੰ ਸਾਂਭਿਆ ਜਿਹੜੀ ਮਾਂ ਹੈ, ਤੇ ਨਾ ਹਵਾ ਨੂੰ, ਆਪਣੇ ਪਿਓ ਗੁਰੂ ਨੂੰ ਸਾਂਭ ਰਿਹਾ। ਔਖੇ ਹੋਵੋਗੇ, ਔਖੇ ਹੋਵੋਗੇ। ਬੰਨ੍ਹ ਲਓ ਮੇਰੀ ਗੱਲ ਨੂੰ, ਲੜ ਬੰਨ੍ਹ ਲਓ, ਪੱਲੇ ਬੰਨ੍ਹ ਲਓ। ਨਾ ਐਡੇ ਬੇਅਕਲ, ਬੇ ਗੈਰਤ ਤੇ ਖੁਦਗਰਜ਼ ਲੋਕ ਬਣੋ। ਆਹ ਦੇਖ ਲਓ, ਆਹ ਫੂਕੇ ਪਿਆ ਦਿਖਾਉਣੇ। ਆਹ ਦੇਖ ਲਿਓ, ਉਹ ਚੱਕਤਾ ਕੰਮ ਉਧਰ ਵੀ।